सबसे पहले तो मैं वाटर वॉरियर पंजाब का thanks करता हूँ, जिन्होंने मुझे यहाँ पे बुलाया, और मैं हमेशा पंजाब से प्यार करता हूँ। और मैं ये कहना चाहूँगा कि मैं पानी की सफाई ना करूँ, ये हो नहीं सकता। और आप लोग इस वीडियो को देख के इस मैसेज को आगे ना फैलाइए, मैं होने
ਮੋਦੀ ਸਾਹਿਬ ਦੀ ਆਵਾਜ਼ 'ਚ ਵੀ ਅਪੀਲ ਕਰਦੇ ਹਾਂ ਇੱਕ ਵਾਰ।
मित्रों, प्यारे भाई और बहनों, ਪਾਣੀ ਹੋ ਗਏ ਡੂੰਘੇ, ਝੋਨਾ ਲਾਣਾ ਹੀ ਛੱਡ ਗਏ। हो गए कि नहीं हो गए भाई और बहनों? मेरे दादा की उम्र में उन्होंने दरिया देखे, बाप ने कुएं देखे, हम लोग जो पानी है बॉटल में देख रहे हैं। आने वाली पीढ़ी सोचो किसमें देखेगी भाई और बहनों। मुझे चाहे गाली निकालो निकालो, पानी की सफाई रखो।
ਜੋ ਸੋਚ ਗੁਰੂਆਂ ਦੀ ਸੀ, ਉਹਦੇ ਤੇ ਅਸੀਂ ਥੋੜ੍ਹਾ ਬਹੁਤਾ ਪਹਿਰਾ ਦੇ ਰਹੇ ਹਾਂ। ਤੇ ਮੈਂ ਸਭ ਤੋਂ ਪਹਿਲਾਂ thanks ਕਰਦਾ ਵਾਟਰ ਵਾਰੀਅਰਸ ਪੰਜਾਬ ਦੀ ਪੂਰੀ ਟੀਮ ਦਾ, ਤੇ ਮੈਂ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਤੇ ਖੁਦ ਗਰਾਊਂਡ ਲੈਵਲ ਤੇ ਆਇਆ। ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਬੰਬੇ ਰਹਿ ਕੇ ਵੀ ਅਸੀਂ ਹਮੇਸ਼ਾ ਪੰਜਾਬ ਤੋਂ ਕਦੇ ਨਹੀਂ ਟੁੱਟੇ, ਬਟ ਜਦੋਂ ਕਈ ਵਾਰੀ ਬੜੀ ਮਾਣ ਤਾਂ ਹਮੇਸ਼ਾ ਹੁੰਦਾ ਕਿ ਪੰਜਾਬੀਅਤ ਦੇ ਨਾਲ ਪੂਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ, ਬਟ ਕਿਤੇ ਨਾ ਕਿਤੇ ਚਿੰਤਾ ਵੀ ਰਹਿੰਦੀ ਹੈ, ਜਿਨ੍ਹਾਂ ਚੀਜ਼ਾਂ ਦਾ ਅਸੀਂ ਮਾਣ ਕਰਦੇ ਹਾਂ, ਉਹ ਅੱਜ ਖਤਰੇ 'ਚ ਹੈ। ਤੇ ਨਾਲ ਦੀ ਨਾਲ ਤਸੱਲੀ ਵੀ ਹੋਈ ਇਹਨਾਂ ਭਾਈ ਦਾ ਕੰਮ ਦੇਖ ਕੇ, ਜੋ ਜਿਸ ਲੈਵਲ ਤੇ ਕੰਮ ਕਰ ਰਹੇ ਆ। ਮੈਂ ਇਹਨਾਂ ਨੂੰ ਫੋਲੋ ਕੀਤਾ, ਦੇਖਿਆ, ਤੇ ਗੌਰਵ ਭਾਜੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਮਿਲਵਾਇਆ। ਤੇ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਕਿ ਮੈਂ ਖੁਦ ਕਈ ਵਾਰ ਜਦੋਂ ਜਲੰਧਰ ਜਾਂਦਾ, ਉਸ ਲਾਡੋਵਾਲ ਤੇ ਮੈਂ ਦੇਖਦਾ ਤੇ ਉੱਥੇ ਲੋਕੀ ਮਤਲਬ ਗੱਡੀਆਂ 'ਚ ਪੜ੍ਹੇ ਲਿਖੇ ਲੋਕ ਮੈਂ ਦੇਖਦਾ ਕੋਈ ਹੈਰਾਨ ਹੋ ਕੇ ਕਿ ਉਹ ਮੈਨੂੰ ਐ ਨਹੀਂ ਸਮਝ ਆਉਂਦੀ, ਉਹ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਉਹ ਪਤਾ ਕਰਨਾ ਨਹੀਂ ਚਾਹੁੰਦੇ ਵੀ ਜਿਹਦੇ ਵਿੱਚ ਉਹ ਸੁੱਟ ਰਹੇ ਆ ਮੰਨਤਾਂ ਮੁੰਨਤਾਂ ਆਪਣੀਆਂ ਜੋ ਵੀ ਸੁੱਟ ਰਹੇ ਆ, ਉਹ ਤਾਂ ਪਾਣੀ ਗੰਦਾ ਕਰ ਰਹੇ ਆ। ਈਵਨ ਕਿ ਮੈਂ ਖੁਦ 10 ਸਾਲ ਪਹਿਲਾਂ ਉੱਥੇ ਜਲ ਪ੍ਰਵਾਹ ਕਰਨ ਗਿਆ ਸੀ ਤੇ ਹਾਸੇ ਵਾਲੀ ਗੱਲ ਆ, ਮੈਨੂੰ ਇੱਕ ਪੰਡਤ ਨੇ ਦੱਸਿਆ, ਕਹਿੰਦਾ ਵੀ ਇੱਕ ਉਹ ਚਾਂਦੀ ਦੀ ਚੀਜ਼ ਆ, ਇਹਨੂੰ ਸੁਨਸਾਨ ਦਰਿਆ ਦੇ ਲਾਗੇ ਦੱਬਣਾ। ਮੇਰੇ ਨਾਲ ਦਾ ਮੁੰਡਾ, ਉਹਨੂੰ ਅਫੀਮ ਦੱਸੀ ਸੀ ਵੀ ਅਫੀਮ ਸੁੱਟਣੀ, ਜਲ ਪ੍ਰਵਾਹ ਕਰਨੀ। ਮੈਂ ਤਾਂ ਦੱਬ ਕੇ ਆ ਗਿਆ। ਤੇ ਉਹ ਕਹਿੰਦਾ ਯਾਰ, ਉਹਨੇ ਦੁਬਾਰਾ ਪੰਡਤ ਨੂੰ ਫੋਨ ਲਾਇਆ, ਕਹਿੰਦਾ, "ਭਾਜੀ, ਉਹ ਜਿਹੜੀ ਅਫੀਮ ਸੁੱਟਣੀ, ਸਾਰੀ ਸੁੱਟਣੀ ਆ?" ਕਹਿੰਦਾ, "ਨਹੀਂ ਸੁੱਟਣੀ ਆ।" ਕਹਿੰਦਾ, "ਫਿਰ ਅੱਧੀ ਰੱਖ ਲੈਂਦੇ ਆ।" ਅੱਧੀ ਮੂੰਹ 'ਚ ਪਾ ਲਈ ਉਹਨੇ, ਅੱਧੀ ਸੁੱਟਤੀ। ਤੇ ਇਦਾਂ ਦੇ ਕੰਮ ਹੈਗੇ ਆ ਜਿਹੜੇ ਦੱਸਦੇ ਆ, ਜਿਹੜੇ ਕਰਦੇ ਆ। ਸੋ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਆ ਸਾਡਾ ਜਿਹੜਾ ਕੁਦਰਤ ਹੈ, ਪਾਣੀ। ਮੈਨੂੰ ਐਂ ਲੱਗਦਾ ਜੋ ਕੁਦਰਤ ਨੇ ਸਾਨੂੰ ਫ੍ਰੀ 'ਚ ਦਿੱਤਾ ਹੁੰਦਾ ਨਾ, ਉਹ ਅਨਮੋਲ ਚੀਜ਼ਾਂ ਹੁੰਦੀਆਂ, ਬਟ ਅਸੀਂ ਕਦਰ ਨਹੀਂ ਕਰਦੇ। ਸੋ ਅੱਜ ਮੈਂ ਇਹਨਾਂ ਦੇ ਰਾਹੀਂ, ਇਹਨਾਂ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਪੰਜਾਬੀ, ਖਾਸ ਤੌਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਆਪਣੀ ਪੰਜਾਬੀਅਤ ਤੇ ਮਾਣ ਕਰਦੇ, ਆਪਣੇ ਆਪ ਤੇ ਕਰਦੇ, ਬਟ ਉਹ ਮਾਣ ਹੋਣ ਲਈ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ। ਉਹ ਹੈਗਾ ਸਾਡੀ ਕੁਦਰਤ, ਰੁੱਖ, ਪੇੜ, ਦਰਿਆ, ਜਿਨ੍ਹਾਂ ਕਰਕੇ ਪੰਜਾਬ ਹੈ ਨਾ, ਪਹਿਲਾਂ ਹੀ ਆਪਾਂ ਕੋਲ ਬੜਾ ਕੁਝ ਖੁੱਸ ਗਿਆ। ਸੋ ਸਾਨੂੰ ਇਹ ਪੂਰੀ ਤਨ ਮਨ ਧਨ ਦੇ ਨਾਲ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ, ਕਿਉਂਕਿ ਬਾਕੀ ਚੀਜ਼ਾਂ ਤਾਂ ਹੀ ਆ ਚੱਕ ਮੇਰਾ ਹੁਣ ਜਿਵੇਂ ਮੈਂ ਕਲਾਕਾਰ ਹਾਂ, ਕਲਾਕਾਰ ਇੱਕ ਲੋਕਾਂ ਤੇ ਡਿਪੈਂਡ ਹੁੰਦਾ ਹੈ ਨਾ, ਬਟ ਉਹ ਤਾਂ ਹੀ ਆ ਜੇ ਲੋਕਾਂ ਦੇ ਚੁੱਲ੍ਹੇ ਜਗਦੇ ਰਹਿਣਗੇ, ਉਹਨਾਂ ਨੂੰ ਪਾਣੀ ਸਭ ਕੁਝ ਮਿਲੇਗਾ, ਖਾਣਾ ਪੀਣਾ ਮਿਲੇਗਾ, ਤਾਂ ਹੀ ਸਾਨੂੰ ਕੋਈ ਸੱਦੇਗਾ ਨਾ। ਸੋ ਮੈਨੂੰ ਲੱਗਦਾ ਮੇਰੇ ਕੰਮ ਤੋਂ ਵੀ ਇੰਪੋਰਟੈਂਟ ਇਹ ਚੀਜ਼ ਹੈ।
ਦਰਿਆ ਤੇ ਕੰਮ ਕਰਨ ਦੀ ਐਨਜੀਓ ਬਣੀ ਹੈ।
ਅਸੀਂ ਵਾਟਰ ਵਾਰੀਅਰ ਨਾਮ ਤੋਂ ਸ਼ੁਰੂ ਕੀਤਾ ਤੇ ਆਪਾਂ ਸਤਲੁਜ ਤੋਂ ਲੈ ਕੇ, ਰਾਵੀ ਤੋਂ ਲੈ ਕੇ ਬਿਆਸ, ਤਿੰਨੋਂ ਦਰਿਆਵਾਂ ਤੇ ਆਪਾਂ ਪੰਜਾਬ ਦਿਆਂ ਤੇ ਕੰਮ ਕਰ ਰਹੇ ਹਾਂ ਤੇ ਨਾਲੇ ਕਲੀਨਿੰਗ ਡਰਾਈਵ ਕਰਦੇ ਹਾਂ। ਤੇ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਸਰਕਾਰਾਂ ਨੂੰ ਵੀ ਤੁਹਾਡੇ ਕੋਲ ਮੌਕਾ ਹੈਗਾ, ਆਪਣੇ ਲੋਕ ਐਵੇਂ ਹੀ ਹਿਮਾਚਲ ਘੁੰਮਣ ਜਾਂਦੇ ਆ, ਇੱਥੇ ਵਾਈਲਡ ਲਾਈਫ ਸੈਂਚੁਰੀ ਬਣਾਈਆਂ ਜਾ ਸਕਦੀਆਂ। ਬਹੁਤ ਥਾਂ ਹੈਗੀ ਆ ਦਰਿਆਵਾਂ ਦੇ ਕੰਢਿਆਂ ਤੇ, ਪਿੰਡਾਂ ਕੋਲ ਜ਼ਮੀਨਾਂ ਹੈਗੀਆਂ, ਪੰਚਾਇਤੀ ਜ਼ਮੀਨਾਂ ਹੈਗੀਆਂ, ਤੁਸੀਂ ਉਹਨਾਂ ਦਾ ਪ੍ਰੋਪਰ ਯੂਟਿਲਾਈਜ਼ ਕਰੋ, ਰੁੱਖ ਲਾਓ ਜਿੰਨੇ ਲਾ ਸਕਦੇ ਹੋ। ਸਾਡਾ ਇਹੀ ਟੀਚਾ ਹੈਗਾ ਵੀ ਪੰਜਾਬ 'ਚ ਜੇ ਇੰਨਾ ਸੋਹਣੇ ਦਰਿਆ ਵਗਦੇ ਆ ਤੇ ਇਹੀ ਪਾਣੀ ਐਗਰੀਕਲਚਰ ਵਾਸਤੇ, ਇਹੀ ਪਾਣੀ ਪੀਣ ਵਾਸਤੇ ਯੂਜ਼ ਕੀਤਾ ਜਾ ਸਕਦਾ। ਬਸ ਇਹਦੇ 'ਚ ਜਿਹੜਾ ਵੇਸਟ ਪੈ ਰਿਹਾ ਉਹਨੂੰ ਰੋਕੋ ਤੇ ਉਹ ਰੰਗਲਾ ਪੰਜਾਬ ਆਪਣਾ ਦੁਬਾਰੇ ਫਿਰ ਬਣ ਸਕਦਾ ਜੀ। ਹਜੇ ਤੱਕ ਜੀ ਸਾਡੇ ਕੋਲ ਵਰਕਿੰਗ ਵਲੰਟੀਅਰ ਜਿਹੜੇ ਹੈਗੇ 200 250 ਬੰਦਾ ਵਰਕਿੰਗ ਹੈਗਾ। ਵੈਸੇ ਇੰਸਟਾਗ੍ਰਾਮ ਵਗੈਰਾ ਤੇ ਸਾਡੀ ਫੋਲੋਇੰਗ ਹੈਗੀ ਆ 50,000 ਤੋਂ ਉੱਤੇ ਹੀ ਹੈ ਜੀ। ਤੇ ਸਾਡੇ ਟਾਰਗੇਟ ਇਹ ਹੈਗੇ ਆ ਜੀ, ਦੇਖੋ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦਰਿਆ 'ਚ, ਨਹਿਰ 'ਚ ਇੰਡਸਟਰੀਅਲ, ਧਾਰਮਿਕ ਕੋਈ ਵੀ ਸਮੱਗਰੀ ਨਹੀਂ ਪੈਣੀ ਚਾਹੀਦੀ। ਤੇ ਅੱਗੇ ਵਾਲੇ ਲੈਵਲ ਤੇ ਆਪਾਂ ਇਹ ਚਾਹੁੰਦੇ ਆ ਵੀ ਵਾਟਰ ਟੇਬਲ ਦਾ ਜਿਹੜਾ ਕ੍ਰਾਈਸਿਸ ਹੈ, ਗਰਾਊਂਡ ਵਾਟਰ ਖਤਮ ਹੋ ਗਿਆ, ਉਹਨੂੰ ਵੀ ਆਪਾਂ ਮੈਨੇਜ ਕਰਨ ਦੇ ਲੈਵਲ ਤੇ ਮਤਲਬ ਆਪਾਂ ਉਪਰਾਲੇ ਕਰਨੇ ਆ। ਪਿੰਡ ਪਿੰਡ ਜਾ ਕੇ ਹਰ ਪਿੰਡ ਦੇ ਵਿੱਚ ਬੱਚਾ ਬੱਚਾ ਇਹ ਸਵਾਲ ਪੁੱਛੇ ਵੀ ਸਾਡੇ ਹਿੱਸੇ ਦਾ ਪਾਣੀ ਕਿੱਥੇ ਹੈ।
ਤੇ ਸਰਕਾਰ?
ਦੇਖੋ, ਸਰਕਾਰਾਂ ਦਾ ਤਾਂ ਕੰਮ ਹੁੰਦਾ ਹੈ ਜੀ, ਜੇ ਸਰਕਾਰਾਂ ਆਪਣਾ ਕੰਮ ਨਹੀਂ ਕਰ ਰਹੀਆਂ ਤਾਂ ਹੀ ਸਾਨੂੰ ਆਉਣਾ ਪੈ ਰਿਹਾ। ਬਾਕੀ ਅਸੀਂ ਸਰਕਾਰ ਤੋਂ, ਜਿੰਨੀਆਂ ਵੀ ਸਰਕਾਰਾਂ ਅੱਗੇ ਪਿੱਛੇ ਰਹੀਆਂ, ਸਾਰੇ ਲੀਡਰਾਂ ਤੋਂ ਬੇਨਤੀ ਕਰਦੇ ਹਾਂ, ਉਮੀਦ ਵੀ ਰੱਖਦੇ ਹਾਂ ਵੀ ਸਾਡੇ ਇਸ ਉਪਰਾਲੇ 'ਚ ਉਹ ਸ਼ਾਮਲ ਹੋਣਗੇ ਤੇ ਜਿੰਨੇ ਕੁ ਉਹਨਾਂ ਦੇ ਡਿਪਾਰਟਮੈਂਟਾਂ ਦੀ ਡਿਊਟੀ ਹੈ, ਪੋਲਿਊਸ਼ਨ ਕੰਟਰੋਲ ਬੋਰਡ ਹੈ, ਭਾਵੇਂ ਇਰੀਗੇਸ਼ਨ ਡਿਪਾਰਟਮੈਂਟ ਹੈ, ਜੇ ਉਹ ਉਹਨਾਂ ਨੂੰ ਵੀ ਆਪਣੇ ਕੰਮ ਤੇ ਲਾ ਦੇਣ ਨਾ ਪ੍ਰੋਪਰ ਤਰੀਕੇ ਨਾਲ, ਮੈਨੂੰ ਲੱਗਦਾ ਵੀ ਸਾਰਾ ਕੰਮ ਆਪਣਾ ਆਪੇ ਹੋ ਜਾਊਗਾ, ਫਿਰ ਸਾਨੂੰ ਆਉਣ ਦੀ ਲੋੜ ਨਹੀਂ ਹੈਗੀ।